ਬਈ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਸਾਗ ਤੋੜ।
ਧੁੱਪ ਬਹੁਤ ਸੋਹਣੀ ਲੱਗੀ ਆ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਤੋੜ ਰਹੇ ਸਾਗ। ਇੱਕ ਪਤਾ ਨਹੀਂ ਕਿਹੜੀ ਪਾਲਕ ਜੀ ਬੀਬੀ ਕਹਿੰਦੀ ਸੀ ਕਿ ਉਹ ਪਾਇਆ ਕਰੋ, ਬੜਾ ਕਰਾਰਾ ਹੈ। ਤਿਲਕ ਨਾ ਜਾਈ ਵੱਟ ਤੋਂ। ਹੂੰ,
ਗਿੱਲਾ ਗਿੱਲਾ ਹੀ।
ਗਿੱਲਾ ਗਿੱਲਾ ਹੀ ਤੂੰ ਵੀ ਕਰਨ ਲੱਗ ਗਈ। ਵਿਆਹ ਤੋਂ ਪਹਿਲਾਂ ਪਹਿਲਾਂ ਸਾਗ ਖਾ ਲਈਏ ਤੇ ਫੇਰ ਤਾਂ ਸਬਜ਼ੀਆਂ ਚੱਲਣੀਆਂ, ਹੈਨਾ?
ਹੂੰ।
ਆਹੋ, ਚਲੋ ਤੋੜੋ। ਕਿਹੜੀ?
ਤੇ ਇਹੋ ਹੀ ਉਹ ਉਹ ਜਿਹੜੇ ਪੱਤੇ ਜਿਹੇ ਉੱਗੇ ਆ, ਉਹ ਛੋਟੇ ਆ ਹਜੇ।
ਥੋੜੀਆਂ ਨਾਲ ਹੀ ਮੂਲੀਆਂ ਪੱਟ ਲਾਂਗੇ, ਹੈਨਾ?
ਆਵੇ ਆਹ ਤੋੜ ਗਈ। ਹਾਂ, ਇਹ ਤੋੜਨੇ ਪੱਤੇ।
ਤੇ ਆਪਣੀ ਵੈਸੇ ਜਿਹੜੀ ਦੂਜੀ ਪਾਲਕ ਹੁੰਦੀ ਉਹ ਕਿੱਥੇ ਆ?
ਮੈਨੂੰ ਚੇਤਾ ਭੁੱਲ ਗਿਆ ਸਾਗ ਤੋੜਨ ਦਾ।
ਉਹ ਵੀ ਤੋੜ, ਉਹ ਬਾਅਦ ਚ ਤੋੜ ਲੈਨੇ ਆ। ਹੂੰ, ਚਲੋ ਆਪਾਂ ਵੀ ਹਿੱਸਾ ਪਾ ਲਈਏ। ਮਟਰ ਲੱਗੇ ਕਿ ਨਹੀਂ ਕੋਈ? ਕਰਮ ਨਾਲ ਹੀ ਆਵੇ ਧੜੀਆਂ ਕਿੰਨਾ, ਨਾਲ ਹੀ ਧੜੀਆਂ ਤੋੜ ਲਾਂਗੇ, ਜਿਹੜਾ ਜਿਹੜਾ ਨਾਲ ਹੀ। ਹਾਂ, ਕਿੱਡਾ ਸੋਹਣਾ, ਹਾਏ ਕਿੱਡੀ ਸ- ਨਹੀਂ ਨਹੀਂ, ਸਮੈਲ ਕਿੰਨੀ ਸੋਹਣੀ ਆਉਂਦੀ ਧਨੀਏ ਦੀ। ਤੇ ਵੇਖ ਲਓ ਇਹ ਉੱਥੇ ਸਾਡੇ ਡਾਲਰਾਂ 'ਚ ਹੈ ਨਾ, ਸਵਾਰਨਾ ਪਊਗਾ ਇੱਕ ਵਾਰੀ। ਹੁਣ ਐ ਤੋੜ ਲਈਏ ਆਪਾਂ,
ਬੀਬੀ ਨੂੰ ਲਾ ਦਾਂਗੇ ਫਿਰ ਸਵਾਰਨ ਤੇ।
ਬੀਬੀ ਨੂੰ ਬਿਠਾ ਦਾਂਗੇ। ਹਾਂ, ਨਹੀਂ ਉਹ ਅੱਗੇ ਵੀ ਕਹਿੰਦੀ ਸੀਗੀ, ਕਹਿੰਦੀ ਅਖੇ ਤੋੜ ਲਿਆਓ ਸਾਗ ਤੇ ਮੈਨੂੰ ਫੜਾ ਦਿਓ। ਹੂੰ, ਭੈਣਾਂ ਲੱਗੀਆਂ ਪਈਆਂ ਸਾਡੀਆਂ। ਤੇ ਦੂਜੀ ਭੈਣ ਉੱਧਰ ਚੱਲ ਗਈ। ਉਹ ਵੇ ਮਾਰ ਕੇ ਛਾਲ ਹੋ ਗਈ। ਪਹਿਲਾਂ ਇੱਕ ਪਾਸੇ ਤੋਂ ਤੋੜ ਲਾ, ਹੋਰ ਪਹਿਲਾਂ ਇੱਕ ਪਾਸੇ ਤੋਂ ਤੋੜ,
ਇਧਰੋਂ ਮੁੱਕ ਗਿਆ ਸੀ।
ਉਧਰ ਨੂੰ ਭੱਜ ਲਈ। ਭੈਣ ਜੀ ਨੂੰ ਦਿਖਾ ਦੇ ਦੂਜੀ ਨੂੰ।
ਹੂੰ, ਚੱਲ ਹੁਣ ਮੈਂ ਬੰਦ ਕਰਤੀ।
ਸਾਗ ਤੇ ਮਿਹਨਤ ਪੂਰੀ ਭਾਲਦਾ। ਮੂਲੀਆਂ ਕਿੱਡੀਆਂ ਸੋਹਣੀਆਂ ਨਾ, ਮੂਲੀਆਂ ਵੇ ਕਿੱਡੀਆਂ। ਹਾਂ, ਅੱਗੇ ਆਪਣੇ ਬਾਥੂ ਕਿੰਨਾ ਹੁੰਦਾ ਯਾਰ, ਕੀ ਬਾਥੂ ਥੋੜਾ। ਮੂਲੀ ਇੱਕ ਅੱਧੀ ਹੋਰ ਪੱਟ ਲਾਂਗੇ ਇਦਾਂ ਦੀ। ਫਰੈਸ਼ ਚੀਜ਼ਾਂ ਖਾਓ, ਆਨੰਦ ਲਓ। ਲੈ
ਆਪਾਂ ਰੋਜ਼ ਭਾਵੇਂ ਸਲਾਦ ਚ ਕੱਟ ਲਿਆ ਕਰੀਏ।
ਹੂੰ, ਕਿੱਡੀਆਂ ਕਿੱਡੀਆਂ ਮੂਲੀਆਂ ਤਾਂ ਵਾਧੂ। ਅੱਗੇ ਗ- ਗੁਰਵਿੰਦਰ ਪੁੱਛਦਾ ਸੀ ਵੀ ਮੂਲੀਆਂ, ਸੁਖਦੇਵ ਕਹਿੰਦਾ ਮੂਲੀਆਂ ਤਾਂ ਵਾਧੂ ਆਪਣੇ, ਮੂਲੀਆਂ ਕੀ ਕਰਨੀਆਂ।
ਹਾਂ, ਮੈਂ ਉਹ ਚੁਕੰਦਰ ਜੀ ਲਿਆਉਂਦੇ ਹੁੰਦੇ, ਪਰ ਗੋਲੀਆਂ ਨੂੰ ਰੰਗ ਕਰ ਕਰਕੇ ਚੁਕੰਦਰ ਦੀ ਥਾਂ ਤੇ ਉਹੀ ਰੱਖ ਦੋ।
ਆਹੋ, ਆ ਵੀ ਇੱਥੇ ਬਾਥੂ ਹੈਗਾ, ਜਿਵੇਂ ਅੱਗੇ ਬਾਥੂ ਆਇਆ ਹੁੰਦਾ ਹਨਾ, ਹੁਣ ਮਰਿਆ ਜਿਹਾ ਹੌਲਾ ਹੌਲਾ ਜਿਹਾ।
ਅੱਗੇ ਤਾਂ ਗਰਮੀਆਂ ਚ ਗਰਮੀਆਂ ਚ ਉੱਥੇ ਏਡੇ ਏਡੇ ਬੂਟੇ ਹੋਏ ਹੁੰਦੇ ਸੀ ਹਨਾ।
ਹਾਂ, ਉਹ ਤਾਂ ਸਗੋਂ ਦਵਾਈਆਂ ਪਾ ਪਾ ਸਾੜਿਆ।
ਹੁਣ ਰਲਿਆ ਜਿਹਾ ਨਾ ਵਿੱਚ ਆਹ ਪਾਲਕ ਜਿਹੜੀ ਪਈ।
ਹੂੰ, ਜਦੋਂ ਅੱਜ ਗਏ ਉਦੋਂ ਜਾਣ ਨੂੰ ਜੀ ਨਹੀਂ ਕਰਦਾ। ਹਾਂ, ਸਾਰੇ ਜੀ ਇਕੱਠੇ ਹੋਏ, ਰੌਣਕ ਮੇਲਾ, ਫਿਰ ਵਿਆਹ ਦਾ ਤਾਂ ਵੱਖਰਾ ਹੀ ਮਜ਼ਾ।
ਨਾਲੇ ਪਤਾ ਕੀ ਆ, ਹੌਲ ਜਿਹੇ ਪੈਣ ਲੱਗ ਪੈਂਦੇ ਜਦੋਂ ਟਾਈਮ ਜਿਹਾ ਹੋ ਜਾਂਦਾ।
ਹੂੰ, ਉੱਥੇ ਜਾ ਕੇ ਫੇਰ ਕੰਮਾਂ ਦੇ ਵਿੱਚ। ਇੰਜੋਏ ਕਰੋ ਜ਼ਿੰਦਗੀ ਨੂੰ, ਜ਼ਿੰਦਗੀ ਨੂੰ ਇੰਜੋਏ ਕਰੋ। ਅੱਜ ਤਾਂ ਐ ਜਿਵੇਂ ਪੱਠੇ ਬੰਦ ਹੁੰਦੇ। ਸਲਗਮ ਵੇ ਕਿੱਡੇ ਕਿੱਡੇ ਕਰਮ, ਕਿੱਡੇ ਕਿੱਡੇ ਸਲਗਮ ਲੈ ਲਓ।
ਹੂੰ। ਹਾਏ, ਲੱਕ ਦੁਖਣ ਲੱਗ ਪਿਆ।
ਐਡੀ ਛੇਤੀ ਕੁੜੇ। ਆਹ ਕਿਵੇਂ ਸਰੋਂ ਆਹ ਕੀ ਆ?
ਕਿਹੜੀ? ਇਹ ਗੋਂਗਲੂ।
ਆ ਸਲਗਮ ਆ ਗੋਂਗਲੂ? ਅੱਛਾ, ਆਪਾਂ ਸਬਜ਼ੀ ਨਾਲੇ ਆਂਦੀਆਂ ਸੀ ਬਣਾਉਣੀ ਸੀ ਗੋਂਗਲੂਆਂ ਦੀ, ਫਿਰ ਬਣਾਈ ਨਹੀਂ।
ਬਣਾਈ ਤਾਂ ਸੀ।
ਕਿੱਦਣ?
ਤੁਸੀਂ ਕਿੱਥੇ ਗਏ?
ਉਦਣ ਅਸੀਂ ਉੱਥੇ ਸੀਗੇ ਜਸਪ੍ਰੀਤ ਦੇ ਪਿੰਡ।
ਹਾਂ, ਬਹੁਤ ਸਵਾਦ ਬਣੀ ਸੀ।
ਹਾਂ, ਤਾਂਹੀਓ ਪਏ ਆ ਚਾਰ ਕੁ ਘਰੇ ਉਦਣ ਦੇ।
ਆਹੋ, ਉਹਨਾਂ ਲਗਾਈਆਂ ਸੀ ਪੁੱਟ ਕੇ।
ਹਾਂ, ਕੋਈ ਸਲਗਮ ਕਹਿੰਦਾ ਹਨਾ, ਕੋਈ ਗੋਂਗਲੂ ਕਹਿੰਦਾ, ਕੋਈ ਸ਼ਲਗਮ ਕਹਿੰਦਾ, ਅਲੱਗ-ਅਲੱਗ ਨਾਂ ਹੈ।
ਸ਼ਲਗਮ ਹੀ ਹੁੰਦੇ ਆ।
ਹੈਂ?
ਸ਼ਲਗਮ ਹੁੰਦੇ ਆ ਪੰਜਾਬੀ ਚ ਜਿਹੜਾ ਲਿਖਣ ਚ ਆਉਂਦੇ ਸ਼ਲਗਮ।
ਹਾਂ, ਸ਼ਲਗਮ, ਸ਼ਲਗਮ ਹੁੰਦੇ ਆ, ਆਪਾਂ ਤਾਂ ਨੀ ਗੋਂਗਲੂ ਕਹਿੰਦੇ।
ਮੈਂ ਤਾਂ ਇੱਥੇ ਆ ਕੇ ਸੁਣਿਆ ਸੀ ਵੀ ਗੋਂਗਲੂ ਵੀ ਕਹਿੰਦੇ ਇਹਨਾਂ ਨੂੰ।
ਹੂੰ, ਅਲੱਗ-ਅਲੱਗ ਇਲਾਕਿਆਂ ਦੀ ਅਲੱਗ-ਅਲੱਗ ਬੋਲੀ।
ਹਾਂ, ਜਿਵੇਂ ਆਪਾਂ ਬਰਸੀਨ ਕਹਿੰਦੇ ਆ ਪੱਠਿਆਂ ਨੂੰ ਹਨਾ। ਹੁਣ ਮੈਂ ਅੱਧੇ
ਹਾਏ ਹਾਏ, ਜਿੱਧਰ ਨੂੰ ਆਪਾਂ ਨੂੰ ਲੈ ਜੂਗੀ।
ਹੋਰ ਨਾ ਕਿਸੇ ਦੇ ਲੇਡੇ ਨੂੰ ਮੂਲੀ ਖਾਏਗਾ।
ਸਾਗ ਕੇ ਸਾਥ ਮੂਲੀ ਖਾਏਗਾ। ਵੱਟ ਦੋ ਵੱਟ ਦੋ। ਉਹ ਕਿੱਡੀਆਂ ਲੰਮੀਆਂ ਲੰਮੀਆਂ। ਇੱਕ ਤਿੰਨ ਹੋ ਗਈਆਂ ਵਾਧੂ, ਮੁੱਕਦੀਆਂ ਨਹੀਂ ਹਨਾ।
ਵਾਧੂ ਵਾਧੂ।
ਚਲੋ ਭਾਈ, ਤੋੜ ਲਿਆ ਸਾਗ, ਹੁਣ ਜਾ ਕੇ ਸਾਗ ਦੀ ਸਫਾਈ ਕਰੀਏ ਤੇ ਮੁੜ ਕੇ ਲੱਗੀਏ ਬਣਾਉਣ।
ਕਾਹਦੇ ਚ ਪਾ ਲਈਏ ਸ਼ੋਲ ਫੂਲ?
ਮੈਂ ਲਾਉਂਗੀ।
ਤੂੰ ਸੁੱਕ ਲਾਈ ਹੈ।
ਹਾਂ ਚੱਲ, ਮਸ਼ੀਨ ਵਧੀਆ।
ਹਾਂ, ਵਧੀਆ ਕੁਤਰਦਾ ਰਿਹਾ।
ਅੱਛਾ ਅੱਛਾ, ਨਿੱਕ ਸੁੱਕ ਜਾ ਜ਼ਿਆਦਾ ਪਾਵਾਂਗੇ ਆਪਾਂ ਹਨਾ, ਐ ਥੋੜਾ ਪਾ ਲਾਂਗੇ, ਨੁਚੜੀ ਜਾਂਦਾ ਉਵੇਂ ਤਾਂ ਨਾਲ ਨਾਲ ਥੋੜਾ ਥੋੜਾ।
ਹਾਂ, ਆਹ ਥੋੜਾ ਪਾ ਲਾਂਗੇ।
ਉਧਰ ਅੱਜ ਹਵਾ ਜੀ ਚੱਲ ਪਈ ਕਿੱਦਾਂ ਜੀ ਇਹਦੀ।
ਹੂੰ।
ਤੌੜੀ ਚ ਧਰਤਾ ਸਾਗ, ਲੱਕੜਾਂ ਦੀ ਥੱਲੇ ਅੱਗ, ਹੁਣ ਚਾਰ ਪੰਜ ਘੰਟੇ ਬੰਨੇ। ਵੀ ਰਾਜ ਨੂੰ ਬਦਲ ਬਦਲ ਕੇ ਮਿਲਦੀ ਆ ਗੋਦੀ ਹਨਾ। ਕਿ ਅੱਜ ਚਾਚੂ ਆ ਗਿਆ ਇੱਕ ਹੋਰ। ਹਾਂ ਹੋ ਭੂਈ ਆ ਗਈ, ਨਾਲੇ ਚਾਚੂ ਆ ਗਿਆ। ਹਾਂ, ਜਮਾ ਹੀ ਨਹੀਂ ਓਪਰਾ ਕੀਤਾ ਨਾ ਤੈਨੂੰ ਨਾ ਏਕਮ ਨੂੰ। ਹਾਂ, ਇਹਨਾਂ ਨੂੰ ਜਮਾ ਨਹੀਂ ਓਪਰਾ ਕੀਤਾ। ਚਲੋ ਉਹੀ ਤਾਂ ਗੱਲ ਆ।
ਹਾਂ, ਵੰਨ ਸਵੰਨੀਆਂ ਗੋਦੀਆਂ ਲੱਭੀਆਂ ਹੁਣ।
ਅੱਜ ਆਪਣੇ ਲੜੀਆਂ ਵਾਲੇ ਆ ਗਏ।
ਹਾਂ, ਲਾਈ ਜਾਂਦੇ।
ਚੱਲ ਗਏ ਜਾਂ ਤਾਂ ਤਾਂ ਚੱਲ ਗਏ ਮੈਨੂੰ ਲੱਗਦਾ ਹਨਾ। ਹਾਂ ਹੂੰ ਸਾਰੀ ਦਿਹਾੜੀ ਝਾੜੂ ਨਹੀਂ ਸੂਤ ਆਉਂਦਾ।
ਇੱਕ ਤੇਰੀ ਹੈ ਇੱਕ।
ਲਓ ਜੀ, ਲੜੀਆਂ ਵਾਲੇ ਵੀਰ ਆ ਗਏ ਤੇ ਲੜੀਆਂ ਲਾਈ ਜਾਂਦੇ ਆ। ਵਿਆਹ ਜੋਰਾਂ ਸ਼ੋਰਾਂ ਤੇ ਸ਼ੁਰੂ। ਚੁੰਨੀਆਂ ਵੀ ਪੈ ਗਈਆਂ, ਲੜੀਆਂ ਵੀ ਲੱਗ ਗਈਆਂ।